Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਪੰਜਾਬ ਪੁਲਿਸ ਅਤੇ ਐਕਸਾਈਜ਼ ਵਿਭਾਗ ਨੂੰ ਮਿਲੀ ਵੱਡੀ ਕਾਮਯਾਬੀ। ਥਾਣਾ ਵਲਟੋਹਾ ਅਧੀਨ ਪੈਂਦੇ ਪਿੰਡ ਸਕੱਤਰਾ ਵਿਖੇ ਐਕਸਾਈਜ਼ ਇੰਸਪੈਕਟਰ ਦੀਪਕ ਸਿੰਘ ਦੀ ਅਗਵਾਈ ਹੇਠ ਛਾਪੇਮਾਰੀ ਕੀਤੀ ਗਈ, ਜਿਸ ਦੌਰਾਨ ਇੱਕ ਘਰ ਵਿੱਚੋਂ ਕਰੀਬ ਸੱਤ ਸੌ ਪੰਜਾਹ ਲੀਟਰ ਲਾਹਣ ਬਰਾਮਦ ਕੀਤੀ ਗਈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਕਿਹਾ ਕਿ ਸਾਡੇ ਵੱਲੋਂ ਤਲਾਸ਼ੀ ਦੌਰਾਨ ਜਗਦੇਵ ਸਿੰਘ ਪੁੱਤਰ ਮੇਜਰ ਸਿੰਘ ਦੇ ਘਰ ਵਿੱਚੋਂ ਚਾਰ ਡਰਮ ਲਾਹਣ ਬਰਾਮਦ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਦੋਸ਼ੀ ਵਿਅਕਤੀ ਫਰਾਰ ਹੈ, ਪਰ ਪੁਲਿਸ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ। ਇਸ ਮੌਕੇ excise inspector Deepak Singh, circle Bhikhiwind A S I Bhagwant Singh, A S I Sarwan Singh, excise ਸਫ- staff Tarn Taran incharge Sajat Singh ਆਦਿ ਹਾਜ਼ਰ ਸਨ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ ਇਸ ਰਿਪੋਰਟ ਦੇ ਜ਼ਰੀਏ।
ਅੱਜ ਪਿੰਡ ਸਕੱਤਰਾ ਦੇ ਵਿੱਚ ਪੰਜਾਬ ਪੁਲਿਸ ਤੇ ਐਕਸਾਈਜ਼ ਵਿਭਾਗ ਦੀ ਜਿਹੜੀ ਵੱਡੀ ਰੇਡ ਹੋਈ ਹੈ, ਕਾਫੀ ਵੱਡੀ ਜਿਹੜੀ ਬਰਾਮਦੀ ਆ ਉਹ ਹੋਈ ਹੈ ਪਿੰਡ ਸਕੱਤਰਾ ਦੇ ਇੱਕ ਘਰ ਦੇ ਵਿੱਚੋਂ। ਗੱਲਬਾਤ ਕਰਦੇ ਆ, ਅਧਿਕਾਰੀ ਪੰਜਾਬ ਪੁਲਿਸ ਦੇ ਸਾਡੇ ਨਾਲ ਮੌਜੂਦ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਜਿਹੜੀ ਬਰਾਮਦੀ ਹੋਈ ਹੈ ਕਿਸ ਦੇ ਘਰੋਂ ਹੋਈ ਹੈ ਤੇ ਕਿੰਨੀ ਕੁ ਜਿਹੜੀ ਬਰਾਮਦੀ ਹੋਈ ਹੈ?
ਇਹ ਜਗਦੇਵ ਸਿੰਘ ਹੈ ਜੀ, ਸਾਹਮਣੇ ਮੇਜਰ ਮੇਜਰ ਸਿੰਘ ਵਾਸੀ ਪਿੰਡ ਸਕੱਤਰਾ ਜੀ। ਚਾਰ ਡਰਮ ਲਾਹਣ ਬਰਾਮਦ ਹੋਈ ਹੈ ਜੀ, ਇੱਕ ਸੌ ਅੱਸੀ ਅੱਸੀ ਲੀਟਰ, ਇੱਕ ਸੌ ਅੱਸੀ ਲੀਟਰ ਡਰ- ਡਰਮ ਹੈ ਜੀ, ਉਹ ਜਾਣੀ ਕਿ ਭੱਠੀ ਚਾਲੂ ਹੈ ਜੀ ਤੇ ਤਿੰਨ ਨਾਲ ਭਰੇ ਹੋਏ ਚਾਰ ਜੀ, ਪੂਰੇ ਚਾਰ ਡਰਮ ਹੈ ਜੀ।
ਅੱਜ ਹੋਰ ਵੀ ਕਿਤਿਓਂ ਤੁਸੀਂ ਟੀਮ ਜਿਹੜੀ ਆਈ ਹੈ, ਹੋਰ ਵੀ ਕਿਤਿਓਂ ਹੋਈ ਬਰਾਮਦੀ ਜਾਂ ਪਿੰਡ ਸਕੱਤਰੇ ਤੋਂ?
ਨਹੀਂ, ਅਜੇ ਸਕੱਤਰੇ ਦੋਵਾਂ ਘਰਾਂ ਹੋਰ ਰੇਡ ਕੀਤਾ, ਜਾਣੀ ਕਿ ਕੁਛ ਬਰਾਮਦ ਨਹੀਂ ਹੋਇਆ। ਤੇ ਇਹ ਇਸ ਘਰ ਦੇ ਵਿੱਚੋਂ, ਜਗਦੇਵ ਸਿੰਘ ਦੇ ਘਰੋਂ ਜਾਣੀ ਕਿ ਚਾਰ ਡਰਮ ਬਰਾਮਦ ਹੋਏ ਆ ਜੀ।
ਸੋ ਦੇਖ ਸਕਦੇ ਹੋ ਤੁਸੀਂ ਜਿਹੜੀਆਂ ਤਸਵੀਰਾਂ ਕਿ ਜਿਹੜਾ ਮਹਿਕਮੇ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ, ਨਸ਼ਾ ਰੋਕੂ ਜਿਹੜਾ ਇੱਕ ਅਭਿਆਨ ਚਲਾਇਆ ਜਾ ਰਿਹਾ। ਇਸ ਇਹ ਕੈਮਰਾਮੈਨ ਨੂੰ ਕਵਾਂਗੇ ਤਸਵੀਰਾਂ ਜਿਹੜੀਆਂ ਵਿਖਾਈਆਂ ਜਾਣ ਕਿ ਲਾਹਣ ਜਿਹੜੀ ਆ ਕਾਫੀ ਇੱਥੇ ਹੀਟਰ ਲਗਾਇਆ ਹੋਇਆ ਸੀ ਤੇ ਇੱਧਰ ਅਸੀਂ ਕਵਾਂਗੇ ਤਸਵੀਰਾਂ ਦਿਖਾਈਆਂ ਜਾਣ, ਜਿਹੜੇ ਇਹ ਡਰਮ ਨੇ ਇਹ ਲਾਹਣ ਦੇ ਨਾਲ ਭਰੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਛੋਟੇ ਜਿਹੇ ਘਰ ਦੇ ਵਿੱਚੋਂ ਏਡੀ ਬਰਾਮਦੀ ਹੋਣੀ ਦਰਸਾਉਂਦੀ ਹੈ ਕਿ ਨਸ਼ਾ ਜਿਹੜਾ ਏ, ਭਾਵੇਂ ਉਹ ਸ਼ਰਾਬ ਦਾ ਏ, ਭਾਵੇਂ ਉਹ ਹੀਰੋਇਨ ਦਾ, ਭਾਵੇਂ ਸਮੈਕ ਦਾ ਏ, ਇਹ ਜਿਹੜੇ ਅ, ਪਿੰਡ ਨੇ ਅੱਗੇ ਵੀ ਇਹਨਾਂ ਦੇ ਵਿੱਚੋਂ ਬਰਾਮਦੀਆਂ ਜਿਹੜੀਆਂ ਹੁੰਦੀਆਂ ਰਹਿੰਦੀਆਂ ਤੇ ਅੱਜ ਇੱਕ ਹੋਰ ਜਿਹੜੀ ਵੱਡੀ।